ਜਿਹੜਾ ਸਿੱਖਾਂ ਦਾ ਇਤਿਹਾਸ ਹੈ ਨਾ ਜੀ, ਉਹ ਬੜਾ ਗੌਰਵਮਈ ਇਤਿਹਾਸ ਹੈ। ਮੈਂ ਕਹਿੰਦਾ ਕਿ ਭਾਰਤ ਦੇ ਇਤਿਹਾਸ ਦਾ ਆਧਾਰ ਹੈ ਸਿੱਖ ਇਤਿਹਾਸ। ਬਿਲਕੁਲ ਇੱਕ ਬਹੁਤ ਵੱਡਾ ਕ੍ਰਾਂਤੀਕਾਰੀ ਪਰਿਵਰਤਨ ਜਿਹੜਾ ਹੈ ਉਹ ਭਾਰਤ ਦੇ ਵਿੱਚ ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਆਇਆ। ਜੇ ਸਿੱਖ ਇਤਿਹਾਸ ਨੂੰ ਮਨਫੀ ਕਰ ਦਈਏ ਨਾ, ਤਾਂ ਭਾਰਤ ਦਾ ਇਤਿਹਾਸ ਅਧੂਰਾ ਹੈ ਤੇ ਭਾਰਤ ਦੇ ਵਿੱਚ ਕੁਝ ਹੋਰ ਹੀ ਹੋਣਾ ਸੀ, ਭਾਰਤ ਦਾ ਸਿਸਟਮ ਹੀ ਕੁਝ ਹੋਰ ਹੋਣਾ ਸੀਗਾ। ਤਾਂ ਸਿੱਖਾਂ ਦੇ ਇਤਿਹਾਸ ਦਾ ਵਿਸ਼ੇਸ਼ ਤੌਰ ਤੇ ਵਰਣਨ ਕਰਨ ਜਾ ਰਹੇ ਹਾਂ, ਅਖੀਰ ਤੱਕ ਸੁਣਿਓ ਤੇ ਇਸ ਗੌਰਵਮਈ ਇਤਿਹਾਸ ਨੂੰ ਸ਼ੇਅਰ ਕਰਨਾ, ਦੁਨੀਆ ਤੱਕ ਪਹੁੰਚਾਉਣਾ, ਬੱਚਿਆਂ ਤੱਕ ਪਹੁੰਚਾਉਣਾ, ਅਗਲੀ ਜਨਰੇਸ਼ਨ ਤੱਕ ਪਹੁੰਚਾਉਣਾ ਸਾਡਾ ਸਭ ਦਾ ਕਰਤੱਵ ਹੈ, ਸਾਡਾ ਸਭ ਦਾ ਜਿਹੜਾ ਹੈ ਉਦੇਸ਼ ਹੋਣਾ ਚਾਹੀਦਾ ਹੈ। ਮੈਂ ਇੱਥੇ ਇੱਕ ਗੱਲ ਕਹਾਂਗਾ ਕਿ ਸਿੱਖਾਂ ਦਾ ਇਤਿਹਾਸ ਦੇਖੋ, ਇਹ ਗੱਲ ਨਹੀਂ ਹੈ ਕਿ ਇਹ ਸਿੱਖਾਂ ਦਾ ਇਤਿਹਾਸ ਹੈ, ਇਹ ਸਾਡਾ ਭਾਰਤ ਦਾ ਇਤਿਹਾਸ ਹੈ। ਹਰ ਹਿੰਦੂ ਨੂੰ, ਹਰ ਮੁਸਲਮਾਨ ਨੂੰ, ਹਰ ਸਿੱਖ ਨੂੰ, ਹਰ ਈਸਾਈ ਨੂੰ, ਇੱਥੇ ਧਰਮ ਦੀ ਗੱਲ ਨਹੀਂ ਹੈ, ਸਭ ਨੂੰ ਇਸ ਦੀ ਜਾਣਕਾਰੀ ਹੋਣੀ ਜ਼ਰੂਰੀ ਹੈ ਔਰ ਸਿੱਖ ਇਤਿਹਾਸ ਦੇ ਜਿਹੜੇ ਸਿਧਾਂਤ ਹੈ ਉਹਨਾਂ ਦੇ ਉੱਤੇ ਅਮਲ ਕਰਨਾ ਹਰ ਇੱਕ ਦਾ ਫਰਜ਼ ਬਣਦਾ ਹੈ। ਮੈਂ ਹਿੰਦੂ ਪਰਿਵਾਰ ਨਾਲ ਸੰਬੰਧਿਤ ਹਾਂ। ਮੈਨੂੰ ਇਹ ਗੱਲ ਯਾਦ ਹੈ ਕਿ ਸਾਡੀ ਦਾਦੀ ਮਾਤਾ ਰਾਮ ਪਿਆਰੀ ਸਾਨੂੰ ਬਚਪਨ ਦੇ ਵਿੱਚ ਹੀ ਸਾਰੇ ਭੈਣ ਭਰਾਵਾਂ ਨੂੰ ਸਿੱਖ ਇਤਿਹਾਸ ਸੁਣਾਉਂਦੇ ਸੀ। ਇਹ ਸਿਸਟਮ ਹੁੰਦਾ ਸੀ ਪੁਰਾਣੇ ਸਮਿਆਂ ਦੇ ਵਿੱਚ, ਤਾਂ ਹੁਣ ਵੀ ਇਸ ਨੂੰ ਰਿਵਾਈਵ ਕਰਨ ਦੀ ਜ਼ਰੂਰਤ ਹੈ। ਹਰੇਕ ਬੱਚਾ ਪੰਜਾਬ ਦਾ, ਵਿਸ਼ੇਸ਼ ਤੌਰ ਤੇ ਹਰੇਕ ਪੰਜਾਬੀ ਜਿਹੜਾ ਹੈ ਉਸ ਨੂੰ ਸਿੱਖ ਇਤਿਹਾਸ ਬਾਰੇ ਵਿਸ਼ੇਸ਼ ਤੌਰ ਤੇ ਪਤਾ ਹੋਣਾ ਚਾਹੀਦਾ ਹੈ। ਇਹ ਬਹੁਤ ਜ਼ਰੂਰੀ ਹੈ। ਇੱਥੇ ਧਰਮ ਦੀ ਮੈਂ ਗੱਲ ਨਹੀਂ ਕਰਦਾ। ਤਾਂ ਸਿੱਖ ਇਤਿਹਾਸ ਸਾਡੀ ਜ਼ਿੰਦਗੀ ਦਾ ਜਿਹੜਾ ਹੈ ਆਧਾਰ ਹੈ। ਤਾਂ ਸਿੱਖ ਇਤਿਹਾਸ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ, ਗੌਰ ਨਾਲ ਸੁਣਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸਿੱਖ ਗੁਰੂ ਸਾਹਿਬਾਨ ਦਾ ਵਰਣਨ ਕਰਨ ਜਾ ਰਹੇ ਹਾਂ ਤਾਂ ਬਹੁਤ ਅਦਬ ਦੇ ਨਾਲ ਜਿਹੜਾ ਹੈ ਸਿੱਖ ਇਤਿਹਾਸ ਸੁਣਾਉਣਾ। ਸਿਰ ਢਕਾਂਗੇ ਤੇ ਫੇਰ ਗੱਲ ਕਰਾਂਗੇ ਸਿੱਖ ਇਤਿਹਾਸ ਦੀ। ਹੁਣ ਸੁਣਾਉਂਦੇ ਹਾਂ ਤੁਹਾਨੂੰ ਸਿੱਖ ਗੁਰੂ ਸਾਹਿਬਾਨ ਦਾ ਗੁਰੂ ਕਾਲ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰੂ ਕਾਲ ਚੌਦਾਂ ਸੌ ਉਣਹੱਤਰ ਈਸਵੀ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਗੁਰੂ ਕਾਲ ਪੰਦਰਾਂ ਸੌ ਉਨਤਾਲੀ ਈਸਵੀ ਤੋਂ ਲੈ ਕੇ ਪੰਦਰਾਂ ਸੌ ਬਵੰਜਾ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਗੁਰੂ ਕਾਲ ਪੰਦਰਾਂ ਸੌ ਬਵੰਜਾ ਈਸਵੀ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਗੁਰੂ ਕਾਲ ਪੰਦਰਾਂ ਸੌ ਚੁਹੱਤਰ ਈਸਵੀ ਤੋਂ ਲੈ ਕੇ ਪੰਦਰਾਂ ਸੌ ਇਕਿਆਸੀ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਗੁਰੂ ਕਾਲ ਪੰਦਰਾਂ ਸੌ ਇਕਿਆਸੀ ਈਸਵੀ ਤੋਂ ਲੈ ਕੇ ਸੋਲਾਂ ਸੌ ਛੇ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਗੁਰੂ ਕਾਲ ਸੋਲਾਂ ਸੌ ਛੇ ਈਸਵੀ ਤੋਂ ਲੈ ਕੇ ਸੋਲਾਂ ਸੌ ਚੁਤਾਲੀ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਦਾ ਗੁਰੂ ਕਾਲ ਸੋਲਾਂ ਸੌ ਚੁਤਾਲੀ ਈਸਵੀ ਤੋਂ ਲੈ ਕੇ ਸੋਲਾਂ ਸੌ ਇਕਾਹਠ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦਾ ਗੁਰੂ ਕਾਲ ਸੋਲਾਂ ਸੌ ਇਕਾਹਠ ਈਸਵੀ ਤੋਂ ਲੈ ਕੇ ਸੋਲਾਂ ਸੌ ਚੌਂਹਠ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰੂ ਕਾਲ ਸੋਲਾਂ ਸੌ ਚੌਂਹਠ ਈਸਵੀ ਤੋਂ ਲੈ ਕੇ ਸੋਲਾਂ ਸੌ ਪਚੱਤਰ ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰੂ ਕਾਲ ਸੋਲਾਂ ਸੌ ਪਚੱਤਰ ਈਸਵੀ ਤੋਂ ਲੈ ਕੇ ਸਤਾਰਾਂ ਸੌ ਅੱਠ ਈਸਵੀ ਤੱਕ।
ਇਸ ਸਿੱਖ ਗੁਰੂ ਕਾਲ ਦੇ ਬਾਰੇ ਹਰੇਕ ਵਿਅਕਤੀ ਨੂੰ, ਹਰੇਕ ਪੰਜਾਬੀ ਨੂੰ, ਹਰੇਕ ਭਾਰਤ ਵਾਸੀ ਨੂੰ ਪਤਾ ਹੋਣਾ ਚਾਹੀਦਾ ਹੈ, ਚਾਹੇ ਮਜ਼ਹਬ ਕੋਈ ਵੀ ਹੋਵੇ। ਗੁਰੂਆਂ ਦਾ ਜਿਹੜਾ ਕਾਲ ਹੈ, ਇਸ ਦੇ ਬਾਰੇ ਜਾਣਕਾਰੀ, ਗੁਰੂਆਂ ਬਾਰੇ ਜਾਣਕਾਰੀ ਹੋਣੀ ਅਤੀ ਜ਼ਰੂਰੀ ਹੈ, ਕਿਉਂਕਿ ਸਿੱਖ ਇਤਿਹਾਸ ਜਿਹੜਾ ਹੈ ਸਾਨੂੰ ਮਾਨਵਤਾ ਦੀ ਭਲਾਈ ਸਿਖਾਉਂਦਾ ਹੈ। ਸਿੱਖ ਗੁਰੂ ਸਾਹਿਬਾਨ ਨੇ ਜੋ ਉਪਦੇਸ਼ ਦਿੱਤੇ, ਉਹ ਮਨੁੱਖਤਾ ਦੇ ਵਾਸਤੇ ਦਿੱਤੇ, ਪੂਰੀ ਮਾਨਵਤਾ ਦੇ ਵਾਸਤੇ ਦਿੱਤੇ, ਪੂਰੀ ਦੁਨੀਆ ਵਾਸਤੇ ਦਿੱਤੇ। ਤਾਂ ਇਹ ਜਾਣਕਾਰੀ ਹੈ ਸਿੱਖ ਗੁਰੂ ਸਾਹਿਬਾਨ ਦੇ ਗੁਰੂ ਕਾਲ ਬਾਰੇ। ਹੁਣ ਇਸ ਦੇ ਵਿੱਚ ਦੇਖੋ, ਸ਼ਹਾਦਤਾਂ ਦੋ ਹੈ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਸੋਲਾਂ ਸੌ ਛੇ ਈਸਵੀ ਦੇ ਵਿੱਚ ਹੋਈ, ਜਹਾਂਗੀਰ ਦੇ ਕਾਲ ਦੇ ਵਿੱਚ, ਔਰ ਉਸ ਤੋਂ ਬਾਅਦ ਸਿੱਖ ਇਤਿਹਾਸ ਜਿਹੜਾ ਹੈ ਉਸ ਦੀ ਦਸ਼ਾ ਦਿਸ਼ਾ ਬਿਲਕੁਲ ਬਦਲ ਗਈ ਔਰ ਇੱਕ ਜਿਹੜਾ ਹੈ ਕੁਰਬਾਨੀਆਂ ਦਾ ਦੌਰ ਜਿਹੜਾ ਹੈ ਉੱਥੋਂ ਸ਼ੁਰੂ ਹੋਇਆ। ਇਸੇ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਦਾ ਸਿੱਖ ਇਤਿਹਾਸ ਦੇ ਵਿੱਚ ਬੜਾ ਵੱਡਾ ਯੋਗਦਾਨ ਹੈ। ਦੇਖੋ, ਹੁਣ ਅਸੀਂ ਗੱਲ ਕਰਾਂਗੇ ਪੰਦਰਾਂ ਸੌ ਅਠਾਸੀ ਈਸਵੀ ਤੋਂ ਸ਼ੁਰੂ ਕਰਾਂਗੇ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਚੌਦਾਂ ਸੌ ਉਣਹੱਤਰ ਈਸਵੀ ਤੋਂ ਲੈ ਕੇ ਪੰਦਰਾਂ ਸੌ ਅਠਾਸੀ ਈਸਵੀ ਤੱਕ ਸਿੱਖ ਇਤਿਹਾਸ ਦੀ ਰੂਪਰੇਖਾ ਕੁਝ ਹੋਰ ਹੈ, ਲੇਕਿਨ ਪੰਦਰਾਂ ਸੌ ਅਠਾਸੀ ਦੇ ਵਿੱਚ ਕੁਝ ਹੋਰ ਹੈ, ਬਦਲਾਅ ਆਉਂਦਾ, ਬੜਾ ਵੱਡਾ ਬਦਲਾਅ ਸਿੱਖ ਧਰਮ ਦੇ ਵਿੱਚ ਆਉਂਦਾ ਹੈ। ਔਰ ਪੰਦਰਾਂ ਸੌ ਅਠਾਸੀ ਦੇ ਵਿੱਚ ਦਰਬਾਰ ਸਾਹਿਬ ਦਾ ਜਿਹੜਾ ਹੈ ਨਿਰਮਾਣ ਦਾ ਕਾਰਜ ਸ਼ੁਰੂ ਹੋਇਆ ਅੰਮ੍ਰਿਤਸਰ ਵਿਖੇ, ਔਰ ਜਿਸ ਦਾ ਕਾਰਜ ਜਿਹੜਾ ਹੈ ਸੋਲਾਂ ਸੌ ਇੱਕ ਦੇ ਵਿੱਚ ਸੰਪੂਰਨ ਹੋਇਆ। ਔਰ ਉਸ ਤੋਂ ਬਾਅਦ ਇਸੇ ਸਮੇਂ ਦੇ ਦੌਰਾਨ, ਮੈਂ ਕਹਿੰਦਾ ਕਿ ਆਹ ਮਿਤੀਆਂ ਜਿਹੜੀਆਂ ਮੈਂ ਬੋਲਣ ਲੱਗਾ ਨਾ ਜੀ, ਇਹ ਸਭ ਨੂੰ ਪਤਾ ਹੋਣੀਆਂ ਚਾਹੀਦੀਆਂ। ਇਸੇ ਸਮੇਂ ਦੇ ਦੌਰਾਨ ਜਿਹੜੀ ਅਗਲੀ ਇੱਕ ਮਿਤੀ ਹੈਗੀ ਹੈ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੰਕਲਨ ਕਰਨਾ, ਇਹ ਇੱਕ ਬਹੁਤ ਵੱਡਾ ਕਾਰਜ ਪੂਰੀ ਮਾਨਵਤਾ ਦੇ ਲਈ, ਪੂਰੀ ਮਾਨਵਤਾ ਦੇ ਲਈ, ਪੂਰੀ ਮਨੁੱਖਤਾ ਨੂੰ ਸੇਧ ਦੇਣ ਦੇ ਲਈ ਇੱਕ ਬੜਾ ਵੱਡਾ ਕਾਰਜ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤਾ। ਔਰ ਇਸ ਦੇ ਵਿੱਚ ਸਭ ਤੋਂ ਕਠਿਨ ਕੰਮ ਜਿਹੜਾ ਸੀਗਾ, ਔਖਾ ਕੰਮ ਸੀਗਾ, ਗੁਰੂ ਸਾਹਿਬਾਨ ਦੀ ਬਾਣੀ ਨੂੰ ਇਕੱਤਰ ਕਰਨਾ। ਦੇਖੋ, ਪਹਿਲੇ ਪੰਜ ਗੁਰੂ ਸਾਹਿਬਾਨ ਦੀ ਬਾਣੀ ਇਸ ਦੇ ਵਿੱਚ ਦਰਜ ਹੈ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਇਸ ਦੇ ਵਿੱਚ ਦਰਜ ਹੈ। ਪੰਦਰਾਂ ਸੂਫੀ ਸੰਤਾਂ ਫਕੀਰਾਂ ਦੀ ਬਾਣੀ, ਭਗਤਾਂ ਦੀ ਬਾਣੀ ਵੀ ਇਸ ਦੇ ਵਿੱਚ ਦਰਜ ਹੈ। ਭੱਟਾਂ ਤੇ ਗਵਈਆਂ ਦਾ ਵੀ ਜਿਹੜਾ ਹੈ ਉਹਨਾਂ ਦੀਆਂ ਰਚਨਾਵਾਂ ਵੀ ਇਸ ਦੇ ਵਿੱਚ ਦਰਜ ਹੈ। ਇੱਕ ਐਸਾ ਗ੍ਰੰਥ ਜਿਸ ਦੇ ਵਿੱਚ ਹਰੇਕ ਮਜ਼ਹਬ ਨੂੰ ਬਰਾਬਰ ਸਥਾਨ ਦਿੱਤਾ ਗਿਆ, ਪੂਰੀ ਮਨੁੱਖਤਾ ਦੇ ਲਈ ਇੱਕ ਬਹੁਤ ਵੱਡੀ ਸੇਧ ਵੀ ਹੈ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਤੇ ਇਸ ਦਾ ਸੰਕਲਨ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਹੋਇਆ। ਬਾਬਾ ਬੁੱਢਾ ਜੀ ਨੂੰ ਜਿਹੜਾ ਹੈ ਪਹਿਲੇ ਹੈੱਡ ਗ੍ਰੰਥੀ ਜਿਹੜਾ ਹੈ ਨਿਯੁਕਤ ਕੀਤਾ ਗਿਆ। ਭਾਈ ਗੁਰਦਾਸ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਲਿਖਣ ਦੇ ਵਿੱਚ ਜਿਹੜਾ ਹੈ ਬਹੁਤ ਵੱਡਾ ਯੋਗਦਾਨ ਦਿੱਤਾ। ਗੁਰੂ ਅਰਜਨ ਦੇਵ ਜੀ ਲਿਖਵਾਉਂਦੇ ਸਨ ਤੇ ਭਾਈ ਗੁਰਦਾਸ ਜੀ ਲਿਖਦੇ ਸਨ। ਔਰ ਅਗਲੀ ਗੱਲ ਹੈ ਕਿ ਇਸ ਦੇ ਵਿੱਚ ਬਾਣੀਆਂ ਦੀ ਤਰਤੀਬ ਬੱਧਤਾ। ਦੇਖੋ, ਛੇ ਹਜ਼ਾਰ ਦੇ ਕਰੀਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਹੈਗੇ ਹੈ ਔਰ ਚੌਦਾਂ ਸੌ ਤੀਹ ਅੰਗ ਹੈਗੇ ਗੁਰੂ ਗ੍ਰੰਥ ਸਾਹਿਬ ਦੇ। ਐਡਾ ਵੱਡਾ ਕਾਰਜ ਦੇਖੋ, ਜਦੋਂ ਕੰਪਿਊਟਰ ਨਹੀਂ ਸੀਗਾ, ਜਦੋਂ ਐਡੀਟਿੰਗ ਨਹੀਂ ਸੀ, ਉਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ, ਸੱਚੇ ਪਾਤਸ਼ਾਹ ਨੇ ਇਸ ਗ੍ਰੰਥ ਨੂੰ ਰਚਿਆ, ਇਸ ਗ੍ਰੰਥ ਨੂੰ ਕੰਪੋਜ਼ ਕੀਤਾ। ਇਹ ਆਪਣੇ ਆਪ ਦੇ ਵਿੱਚ ਕਈ ਵਾਰੀ ਸੋਚਣ ਤੇ ਮਜਬੂਰ ਹੋ ਜਾਈਦਾ ਕਿ ਅਸੀਂ ਅੱਜ ਦੇ ਸਮੇਂ 'ਚ ਕੰਪਿਊਟਰਸ ਤੇ ਬੈਠ ਕੇ ਐਡਿਟ ਸਭ ਕੁਝ ਕਰ ਲੈਂਦੇ ਆ, ਲੇਕਿਨ ਇੱਕ ਵੀ ਗਲਤੀ, ਇੱਕ ਵੀ ਕੰਨੇ ਬਿੰਦੀ ਦੀ ਵੀ ਗਲਤੀ, ਕੋਈ ਗ੍ਰਾਮਰ ਦੀ ਵੀ ਗਲਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ। ਹੁਣ ਕੁਝ ਡੇਟਸ ਜਿਹੜੀਆਂ ਹੈ ਮੈਂ ਇੱਥੇ ਗੱਲ ਕਰਾਂਗਾ। ਪੰਦਰਾਂ ਸੌ ਅਠਾਸੀ ਤੋਂ ਸ਼ੁਰੂ ਕਰਾਂਗੇ। ਪੰਦਰਾਂ ਸੌ ਅਠਾਸੀ, ਸੋਲਾਂ ਸੌ ਇੱਕ, ਸੋਲਾਂ ਸੌ ਚਾਰ, ਸੋਲਾਂ ਸੌ ਛੇ, ਸੋਲਾਂ ਸੌ ਨੌਂ, ਸੋਲਾਂ ਸੌ ਇੱਕੀ, ਸੋਲਾਂ ਸੌ ਤੀਹ, ਸੋਲਾਂ ਸੌ ਛਪੰਜਾ, ਸੋਲਾਂ ਸੌ ਛਿਆਹਠ ਤੇ ਸੋਲਾਂ ਸੌ ਅਠਾਸੀ, ਸੋਲਾਂ ਸੌ ਨੱਬੇ, ਸੋਲਾਂ ਸੌ ਨੜਿਨਵੇਂ, ਸਤਾਰਾਂ ਸੌ ਇੱਕ, ਸਤਾਰਾਂ ਸੌ ਚਾਰ, ਸਤਾਰਾਂ ਸੌ ਪੰਜ, ਸਤਾਰਾਂ ਸੌ ਅੱਠ, ਸਤਾਰਾਂ ਸੌ ਦਸ, ਸਤਾਰਾਂ ਸੌ ਪੰਦਰਾਂ, ਸਤਾਰਾਂ ਸੌ ਸੋਲਾਂ। ਔਰ ਇਸ ਦੇ ਵਿੱਚ ਇੱਕ ਸਭ ਤੋਂ ਵਧੀਆ ਜਿਹੜੀ ਗੱਲ ਹੈ ਜਿਸ ਨੂੰ ਯਾਦ ਰੱਖਣਾ ਜ਼ਰੂਰੀ ਹੈ, ਸਭ ਤੋਂ ਉੱਚੀ ਗੱਲ ਇਹ ਹੈ ਕਿ ਸਤਾਰਾਂ ਸੌ ਦਸ ਦੇ ਵਿੱਚ ਜਿਹੜਾ ਹੈ ਬੰਦਾ ਸਿੰਘ ਬਹਾਦਰ ਨੇ ਚੱਪੜਚਿੜੀ ਦੇ ਯੁੱਧ ਦੇ ਵਿੱਚ ਜਿਹੜਾ ਹੈ ਔਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲਿਆ, ਵਜ਼ੀਰ ਖਾਨ ਨੂੰ ਮੌਤ ਦੇ ਘਾਟ ਉਤਾਰਿਆ ਚੱਪੜਚਿੜੀ ਦੇ ਯੁੱਧ ਦੇ ਵਿੱਚ। ਇਹ ਇਤਿਹਾਸ ਦਾ ਇੱਕ ਐਸਾ ਪੰਨਾ ਹੈ ਜਿਸ ਦਾ ਬੜਾ ਗੌਰਵਮਈ ਪੰਨਾ ਹੈ ਔਰ ਇਸ ਦੇ ਬਾਰੇ ਜਾਣਕਾਰੀ ਹੋਣੀ ਵੀ ਬਹੁਤ ਜ਼ਰੂਰੀ ਹੈ। ਤਾਂ ਸਤਾਰਾਂ ਸੌ ਅੱਠ, ਸਤਾਰਾਂ ਸੌ ਦਸ, ਸਤਾਰਾਂ ਸੌ ਪੰਦਰਾਂ, ਸਤਾਰਾਂ ਸੌ ਸੋਲਾਂ ਔਰ ਸਤਾਰਾਂ ਸੌ ਸੋਲਾਂ ਤੋਂ ਬਾਅਦ ਅਸੀਂ ਗੱਲ ਕਰਾਂਗੇ ਸਤਾਰਾਂ ਸੌ ਉਨਤਾਲੀ ਦੀ, ਨਾਦਰ ਸ਼ਾਹ ਦੇ ਹਮਲੇ। ਔਰ ਨਾਦਰ ਸ਼ਾਹ ਦੇ ਹਮਲਿਆਂ ਦੇ ਵਿੱਚ ਸਿੱਖਾਂ ਨੇ ਹੀ ਉਸ ਨੂੰ ਨੱਥ ਪਾਈ ਸੀ। ਔਰ ਉਸ ਤੋਂ ਬਾਅਦ ਜਿਹੜਾ ਹੈ ਸਤਾਰਾਂ ਸੌ ਉਨਤਾਲੀ ਤੋਂ ਬਾਅਦ ਸਤਾਰਾਂ ਸੌ ਇਕਾਹਠ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦਾ ਹਮਲਾ, ਔਰ ਅਹਿਮਦ ਸ਼ਾਹ ਅਬਦਾਲੀ ਨਾਦਰ ਸ਼ਾਹ ਦੇ ਹਮਲੇ ਜਿਹੜੇ ਹੈ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਸਿੱਖਾਂ ਨੇ। ਜਿੰਨੇ ਵੀ ਧਾੜਵੀ ਆਏ ਨਾ ਜੀ, ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਸਿੱਖਾਂ ਨੇ। ਤੇ ਭਾਰਤ ਦੇ ਇਤਿਹਾਸ ਦੇ ਵਿੱਚ ਕਿਉਂ ਨਾ ਇਹ ਗੌਰਵਮਈ ਪੰਨਾ ਜਿਹੜਾ ਹੈ ਇਸ ਨੂੰ ਕੌਣ ਭੁਲਾ ਸਕਦਾ ਹੈ, ਕੌਣ ਇਸ ਨੂੰ ਨਜ਼ਰਅੰਦਾਜ਼ ਕਰ ਸਕਦਾ ਹੈ? ਇਹ ਬਹੁਤ ਵੱਡੀ ਗੱਲ ਹੈ। ਮੈਂ ਕਹਿੰਦਾ ਕਿ ਸਿੱਖਾਂ ਦੇ ਇਤਿਹਾਸ ਤੋਂ ਬਿਨਾਂ ਭਾਰਤ ਦਾ ਇਤਿਹਾਸ ਅਧੂਰਾ ਹੈ। ਸਤਾਰਾਂ ਸੌ ਨੜਿਨਵੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਬਾਰਾਂ ਦੀਆਂ ਬਾਰਾਂ ਮਿਸਲਾਂ ਜਿਹੜੀਆਂ ਹੈ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਜਿੱਤਿਆ, ਕਿਉਂਕਿ ਗੱਲ ਇਹ ਹੈ ਕਿ ਬੰਦਾ ਸਿੰਘ ਬਹਾਦਰ ਤੋਂ ਬਾਅਦ ਦਾ ਜਿਹੜਾ ਸਮਾਂ ਹੈ ਨਾ ਜੀ, ਉਸ ਦੇ ਵਿੱਚ ਸਿੱਖ ਮਿਸਲਾਂ ਦਾ ਸਮਾਂ ਹੈ। ਔਰ ਸਿੱਖ ਜਿਹੜੇ ਸੀਗੇ ਉਹ ਜ਼ਕਰੀਆ ਖਾਂ, ਯਾਹੀਆ ਖਾਂ, ਮੀਰ ਮੰਨੂ, ਇਹਨਾਂ ਦੇ ਜ਼ੁਲਮ ਦਾ ਮੁਕਾਬਲਾ ਕਰਦੇ ਹੋਏ ਜੰਗਲਾਂ ਦੇ ਵਿੱਚ ਪਨਾਹ ਲੈਂਦੇ ਸੀ ਤੇ ਗੁਰੀਲਾ ਯੁੱਧ ਨੀਤੀ ਅਪਣਾਉਂਦੇ ਸੀ। ਤਾਂ ਉਦੋਂ ਬਾਰਾਂ ਮਿਸਲਾਂ ਹੋਂਦ ਵਿੱਚ ਆ ਗਈਆਂ ਤੇ ਬਾਰਾਂ ਦੀਆਂ ਬਾਰਾਂ ਮਿਸਲਾਂ ਨੂੰ ਸੰਗਠਿਤ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਸਤਾਰਾਂ ਸੌ ਨੜਿਨਵੇਂ ਈਸਵੀ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਈਸਵੀ ਤੱਕ ਚਾਲੀ ਸਾਲ ਐਸਾ ਰਾਜ ਕੀਤਾ ਕਿ ਅੰਗਰੇਜ਼ ਉਦੋਂ ਤੱਕ ਪੂਰਾ ਭਾਰਤ ਵਰਸ਼ ਜਿੱਤ ਚੁੱਕੇ ਸੀਗੇ, ਲੇਕਿਨ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੱਲੋਂ ਅੱਖ ਚੱਕ ਕੇ ਨਾ ਦੇਖ ਸਕੇ। ਸ਼ੇਰੇ ਪੰਜਾਬ ਦਾ ਇੰਨਾ ਜਾਓ ਜਲਾਲ ਸੀਗਾ ਔਰ ਕਾਬਲ ਤੱਕ ਜਿਹੜਾ ਹੈ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਲੇਕਿਨ ਮਹਾਰਾਜਾ ਰਣਜੀਤ ਸਿੰਘ ਨੇ ਸਿਆਣਪ ਵਰਤੀ, ਅੰਗਰੇਜ਼ਾਂ ਦੇ ਨਾਲ ਉਹਨਾਂ ਨੂੰ ਸੰਧੀਆਂ ਕਰਨੀਆਂ ਪਈਆਂ ਤੇ ਅੰਗਰੇਜ਼ ਵੀ ਮਜਬੂਰ ਹੋਏ। ਤਾਂ ਇੱਥੇ ਇੱਕ ਸੰਧੀਆਂ ਦਾ ਦੌਰ ਸ਼ੁਰੂ ਹੁੰਦਾ ਹੈ ਅਠਾਰਾਂ ਸੌ ਛੇ ਦੇ ਵਿੱਚ, ਅਠਾਰਾਂ ਸੌ ਪੰਜ ਛੇ ਦੇ ਵਿੱਚ ਲਾਹੌਰ ਦੀ ਸੰਧੀ ਹੈ, ਅਠਾਰਾਂ ਸੌ ਨੌ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਸੰਧੀ ਹੈ ਤੇ ਅਠਾਰਾਂ ਸੌ ਇਕੱਤੀ ਦੇ ਵਿੱਚ ਰੋਪੜ ਦੀ ਸੰਧੀ ਹੈ। ਇਹਨਾਂ ਸੰਧੀਆਂ ਤੋਂ ਬਾਅਦ ਜਿਹੜਾ ਹੈ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਨੂੰ ਉੱਤਰ ਵੱਲ ਫੈਲਾਉਣਾ ਸ਼ੁਰੂ ਕਰ ਦਿੱਤਾ। ਤਾਂ ਇਹ ਗੱਲ ਹੈ ਕਿ ਸਿੱਖ ਯੋਧੇ ਜਿਹਦੇ ਵਿੱਚ ਦੇਖੋ ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਏ ਵਰਗਿਆਂ ਨੇ ਕੀਤੀ ਖੂਬ ਕਮਾਲ, ਬਣ ਗਏ ਮਜਲੂਮਾਂ ਦੀ ਢਾਲ। ਬਹੁਤ ਸਿੱਖ, ਅਣਗਿਣਤ ਸਿੱਖ ਯੋਧੇ ਹੈ। ਤਾਂ ਕਦੀ ਵੱਖਰੇ ਤੌਰ ਤੇ ਉਹਨਾਂ ਯੋਧਾ ਯੋਧਿਆਂ ਦੇ ਬਾਰੇ ਵੀ ਗੱਲ ਕਰਾਂਗੇ। ਤਾਂ ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਏ ਵਰਗਿਆਂ ਨੇ ਕੀਤੀ ਖੂਬ ਕਮਾਲ, ਬਣ ਗਏ ਮਜਲੂਮਾਂ ਦੀ ਢਾਲ।